ਹੈਲੋ ਮਿੱਤਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਵੀਡੀਓ ਜੇ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰਿਓ। ਹੁਣ ਇਹ ਚਾਰ ਬੰਦੇ ਜੋ ਵਧੀਆ ਕੰਮ ਕਰ ਰਹੇ ਹੈ, ਸੱਚਾਈ ਦੇ ਨਾਲ ਖੜ੍ਹੇ ਹੈ, ਉਹਨਾਂ ਦੇ ਪਿੱਛੇ ਵੀ ਹੁਣ ਕੁਝ ਪਾਕਿਸਤਾਨੀ ਖਾਲਿਸਤਾਨੀ ਪੈ ਕੇ ਪ੍ਰੋਪਗੈਂਡਾ ਫੈਲਾ ਰਹੇ ਹੈ। ਤੁਸੀਂ ਪੂਰੀ ਵੀਡੀਓ ਦੇਖਿਓ।
ਓਕੇ, ਬੇਬੀ ਸਾਨੂੰ ਸੁਣਨਾ ਪਸੰਦ ਕਰਦੀ ਹੈ ਤੇ ਤੁਸੀਂ ਬੇਬੀ ਤੋਂ ਦੂਰ ਭੱਜ ਰਹੇ ਹੋ। ਉਹ ਸਿੱਖੋ ਕੁਝ ਬੇਬੀ ਤੋਂ, ਬੇਬੀ ਨੂੰ ਸਮਝ ਆ ਚੁੱਕੀ ਆ। ਮਿੱਤਰੋ, ਇਹ ਤਾਂ ਆਪਣੀ ਆਪਣੀ ਫੀਲਡ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ। ਆਹ ਹਰਤੀਰਥ ਆ, ਇਹ ਚੈਰੀਟੇਬਲ ਆਰਗੇਨਾਈਜੇਸ਼ਨਸ ਰਨ ਕਰਦਾ। ਈਵਨ ਬਾਲੀਵੁੱਡ ਸਟਾਰਸ ਵੀ ਇਹਦੇ ਨਾਲ ਕੋਲੈਬੋਰੇਟ ਕਰਦੇ, ਸੇਵਾ ਕਰ ਰਹੇ ਆ ਲੋਕਾਂ ਦੀ। ਇਹ ਸਿੱਖਾਂ ਦੀ ਇਮੇਜ ਬਹੁਤ ਪੋਜ਼ਿਟਿਵ ਵੇ ਨਾਲ ਪ੍ਰੈਜ਼ੈਂਟ ਕਰ ਰਿਹਾ, ਬਹੁਤ ਵਧੀਆ ਇਮੇਜ ਬਿਲਡ ਕਰ ਰਿਹਾ ਸਿੱਖਾਂ ਦੀ। ਦੂਜੇ ਪਾਸੇ ਉਹ ਕੈਨੇਡਾ ਟੂ punjab ਵਾਲਾ, ਉਹ ਪੇਜ ਉਦਾਂ ਹੀ ਫਨ ਲਈ ਇਸਤੇਮਾਲ ਕਰਦੇ ਆ। ਅਦਰਵਾਈਜ਼ ਉਹਨਾਂ ਕੋਲੇ ਤਿੰਨ ਚਾਰ ਪੇਜ ਆ। ਫਿਟਨੈਸ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਬ੍ਰਾਂਡ ਆ ਉਹ ਇੰਡੀਆ ਲੈਵਲ ਦੇ ਉੱਤੇ। ਉਹ ਵੀ ਸਿੱਖਾਂ ਨੂੰ ਬਹੁਤ ਇੱਕ ਸਟਰੋਂਗ ਇਮੇਜ ਸਿੱਖਾਂ ਦੀ ਪ੍ਰੈਜ਼ੈਂਟ ਕਰਦੇ ਆ। ਵਧੀਆ ਕੰਟਰੀਬਿਊਟ ਕਰ ਰਹੇ ਆ ਇਹ ਲੋਕ, ਤੇ ਤੁਸੀਂ ਲੋਕ ਇਹਨਾਂ ਨੂੰ ਸੁਣਨਾ ਪਸੰਦ ਨਹੀਂ ਕਰਦੇ because ਇਹ ਇੱਕ ਖਾਸ ਤਰ੍ਹਾਂ ਦਾ ਪ੍ਰੋਪਾਗੈਂਡਾ ਨਹੀਂ ਫੈਲਾਉਂਦੇ। ਤੇ ਮੈਂ ਉਸ ਪ੍ਰੋਪਾਗੈਂਡਾ ਨੂੰ ਕਾਊਂਟਰ ਕਰਦਾ ਵੀ ਜੋ ਚੀਜ਼ਾਂ ਤੁਸੀਂ ਆਪਣੇ ਮਾਹੌਲ ਤੋਂ ਸਿੱਖਦੇ ਹੋ, ਉਸ ਤੋਂ ਵੱਧ ਵੀ ਕੋਈ ਗੱਲ ਕਰ ਰਿਹਾ ਤਾਂ ਸੁਣ ਕੇ ਦੇਖੋ, ਪਰਖ ਕੇ ਦੇਖੋ, ਖੁਦ ਰਿਸਰਚ ਕਰੋ, ਇੱਕ ਵੀ ਗੱਲ ਝੂਠ ਨਹੀਂ ਨਿਕਲੂਗੀ। ਪਰ ਦਿਮਾਗ ਨਾਲ, ਦਿਮਾਗ ਨਾਲ ਦੇਖਣੀ ਆ ਵੀਡੀਓਜ਼, ਇਹ ਨਹੀਂ ਕਿ ਆਪਦੀ ਮਤਲਬ ਕੱਢੀ ਜਾਣੀ ਆ। ਕਰ ਰਹੇ ਅੱਜ ਕੱਲ੍ਹ ਲੋਕ। ਤਾਂ ਮਿੱਤਰੋ, ਤੁਸੀਂ ਵੀ ਸੁਣੋ, ਬੇਬੀ ਤੋਂ ਸਿੱਖੋ ਕੁਛ।